ਕਹਿੰਦਾ, ਤੇਰੀ ਲਾਠੀ ਤੇ ਤੇਰੀ ਸੋਟੀ ਇਹ ਮੈਨੂੰ ਤਸੱਲੀ ਦਿੰਦੀਆਂ ਹਨ। ਜਦੋਂ ਤੁਸੀਂ ਇਸ ਜ਼ਬੂਰ ਨੂੰ ਪੜ੍ਹਦੇ ਆ ਤਾਂ ਉਹਦੇ ਸ਼ੁਰੂ 'ਚ ਲਿਖਿਆ, ਯਹੋਵਾ ਮੇਰਾ ਅਯਾਲੀ ਹੈ। ਅਯਾਲੀ ਕੌਣ ਹੁੰਦਾ? ਜਿਹੜਾ ਭੇਡਾਂ ਨੂੰ ਚਾਰਦਾ ਜਾਂ ਚਰਵਾਹੀ ਕਰਦਾ ਉਹਨਾਂ ਦੀ। ਔਰ ਆਜੜੀ ਦੇ ਕੋਲੇ, ਅਯਾਲੀ, ਸ਼ੈਪਰਡ, ਆਜੜੀ, ਉਹਦੇ ਕੋਲੇ ਇੱਕ ਲਾਠੀ ਹੁੰਦੀ ਆ, ਸੋਟੀ ਹੁੰਦੀ ਆ, ਜਿਹਦੇ ਨਾਲ ਉਹ ਭੇਡਾਂ ਨੂੰ ਡਾਇਰੈਕਸ਼ਨ ਦਿੰਦਾ ਆ, ਉਹਨਾਂ ਨੂੰ ਰਾਹ ਦਿਖਾਉਂਦਾ ਆ ਕਿ ਇੱਧਰ ਨੂੰ ਮੁੜੋ। ਥੋੜਾ ਥੋੜਾ ਟੈਪ ਕਰਦਾ ਰਹਿੰਦਾ ਉਹਨੂੰ, ਟਕ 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 ਟਕ, ਜਾਂ ਉਹਨਾਂ ਦੀ ਢੂਹੀ ਤੇ ਮਾੜੀ ਜਿਹੀ ਲਾ ਦਿੰਦਾ। ਉਹਦੇ ਨਾਲ ਕੀ, ਉਹਨਾਂ ਨੂੰ ਉਹ ਮੋੜ ਲੈਂਦਾ ਆ। ਔਰ ਇੱਥੇ ਵਚਨ ਕੀ ਦੱਸਦਾ? ਤੇਰੀ ਲਾਠੀ ਤੇ ਤੇਰੀ ਸੋਟੀ ਇਹ ਮੈਨੂੰ ਤਸੱਲੀ ਦਿੰਦੀਆਂ। ਜਿੰਨੀ ਦੇਰ ਤੱਕ ਭੇਡਾਂ ਆਜੜੀ ਦੇ ਹੱਥ ਵਿੱਚ ਸੋਟੀ ਦੇਖਦੀਆਂ, ਉਹ ਡਰਦੀਆਂ ਨਹੀਂ। ਉਹਨਾਂ ਨੂੰ ਪਤਾ ਕੋਈ ਕੁੱਤਾ, ਕੋਈ ਬਘਿਆੜ, ਕੋਈ ਓਪਰਾ ਜੀ ਸਾਡਾ ਨੁਕਸਾਨ ਨਹੀਂ ਕਰ ਸਕਦਾ। ਸਾਡੇ ਚਰਵਾਹੇ ਦੇ ਕੋਲ ਸਾਡੇ ਬਚਾਉਣ ਦੇ ਲਈ ਲਾਠੀ ਹੈਗੀ ਆ। ਹਾਲੇਲੂਇਆ। ਤਾਂ ਪਰਮੇਸ਼ਵਰ ਦਾ ਜ਼ੋਰ ਪਰਮੇਸ਼ਵਰ ਦੇ ਹੱਥ ਦੀ ਲਾਠੀ ਆ। ਔਰ ਸਾਨੂੰ ਪਤਾ ਆ ਕਿ ਉਹਦੇ ਕੋਲੇ ਜ਼ੋਰ ਆ, ਉਹ ਜ਼ੋਰਾਵਰ ਪਰਮੇਸ਼ਵਰ ਆ, ਉਹ ਬਿਨਾਂ ਲੜਾਈ ਲੜਿਆਂ ਹੀ ਸਾਡੇ ਵੈਰੀਆਂ ਨੂੰ ਚੁੱਪ ਕਰਾ ਦੇਣ ਵਾਲਾ ਪਰਮੇਸ਼ਵਰ ਆ ਤੇ ਉਹਨੇ ਸਾਨੂੰ ਬਚਾ ਲੈਣਾ ਆ। ਹਾਲੇਲੂਇਆ। ਸਾਡੇ ਮਨ ਨੂੰ ਇਹ ਤਸੱਲੀ ਆ ਕਿ ਉਹ ਜ਼ੋਰਾਵਰ ਆ। ਸਾਡੇ ਮਨ ਨੂੰ ਇਹ ਤਸੱਲੀ ਆ ਕਿ ਉਹ ਸਾਡੇ ਨਾਲ ਆ। ਔਰ ਲਾਠੀ ਕੀ ਆ? ਡਾਇਰੈਕਸ਼ਨ ਦੇਣ ਵਾਲੀ ਚੀਜ਼। ਜੇ ਸਾਨੂੰ ਜ਼ਰੂਰਤ ਆ ਕਿਸੇ ਥਾਂ ਤੋਂ ਬਾਹਰ ਨਿਕਲਣ ਦੀ, ਪਰਮੇਸ਼ਵਰ ਨੇ ਸਾਡੇ ਮਨ ਵਿੱਚ ਪਾ ਦੇਣਾ, ਅੱਜ ਤੂੰ ਜਾ, ਫਲਾਣੇ ਥਾਂ ਨੂੰ ਚਲਿਆ ਜਾ। ਜਦੋਂ ਅਸੀਂ ਉੱਥੋਂ ਨਿਕਲਣਾ ਆ, ਪਿੱਛੋਂ ਬਿਪਤਾ ਆ ਸਕਦੀ, ਪਰ ਸਾਡੇ ਹੁੰਦਿਆਂ ਬਿਪਤਾ ਆਉਣੀ ਨਹੀਂ, ਕਿਉਂਕਿ ਪਰਮੇਸ਼ਵਰ ਨੇ ਸਾਡੇ ਉੱਤੇ ਕੋਈ ਵੀ ਬਿਪਤਾ ਆਉਣ ਦੇਣੀ ਨਹੀਂ। ਇਸ ਲਈ ਕਲੀਸਿਆ, ਤੁਹਾਡਾ ਮਨ ਨਾ ਘਬਰਾਵੇ, ਤੁਹਾਡਾ ਮਨ ਨਾ ਡਰੇ ਕਿ ਸਾਡੇ ਨਾਲ ਕੀ ਹੋਊਗਾ। ਮੈਂ ਕਹਿੰਨੀ, ਜਿੱਥੇ ਵੀ ਤੁਸੀਂ ਚਲੇ ਜਾਓਗੇ, ਤੁਹਾਡੇ ਕਰਕੇ ਉੱਥੋਂ ਬਿਪਤਾ ਟਲ ਜੂਗੀ। ਹਾਲੇਲੂਇਆ। ਕਿਉਂਕਿ ਤੁਸੀਂ ਇਕੱਲੇ ਨਹੀਂ ਜਾਓਗੇ। ਜਿੱਥੇ ਤੁਸੀਂ ਜਾਓਗੇ, ਵਚਨ ਵਿੱਚ ਲਿਖਿਆ, ਮੈਂ ਤੇਰੇ ਅੱਗੇ ਅੱਗੇ ਚੱਲਾਂਗਾ, ਤੇਰੇ ਨਾਲ ਨਾਲ ਹੋਵਾਂਗਾ, ਤੇਰੇ ਵਿੱਚ ਹੋਵਾਂਗਾ। ਔਰ ਕੀ ਕਹਿੰਦਾ? ਨਾ ਡਰ, ਨਾ ਘਬਰਾ, ਮੈਂ ਤੇਰਾ ਪਰਮੇਸ਼ਵਰ ਤੈਨੂੰ ਸੱਜੇ ਫਤਿਹਮੰਦ ਹੱਥ ਨਾਲ ਸੰਭਾਲਦਾ ਹਾਂ। ਹਾਲੇਲੂਇਆ।